Audio Jungle.
ਆਪਣੀ ਪੈਂਹਠ ਸੌ ਛਿਆਹਠ ਸੌ ਦਾ ਉਹ ਸਾਈਕਲ ਕੰਗਣ ਤੱਕ ਚਲਾ ਕੇ ਲੈ ਗਿਆ।
ਅੱਛਾ ਅੱਛਾ
ਮੈਂ ਕਿਹਾ ਪੈਡਲ ਹੀ ਨਹੀਂ ਵੱਜਦਾ ਸੀ ਇੰਨਾ ਭਾਰ, ਪਤਾ ਨਹੀਂ ਕਿਹੜੀ ਕੰਪਨੀ ਦਾ ਸੀ।
ਅੱਛਾ ਵੀਰੇ,
ਉਹਦੇ ਬਾਅਦ 'ਚ ਫਿਰ ਮੈਨੂੰ ਪਤਾ ਲੱਗਿਆ ਬਿੱਟ ਪੈਂਦਾ ਇੱਕ ਨਾਰਮਲ ਜਿਹਾ ਜਿਹੜਾ ਵਾਈਟ ਕਲਰ।
ਵਾਈਟ ਚ ਆਉਂਦਾ ਬਾਈ, ਬਹੁਤ ਸੋਹਣਾ ਸੀ। ਆਪਾਂ ਪੁਰਾਣੇ ਵੀ ਵੇਚੇ ਆ ਬਾਈ ਉਹ।
ਹਾਂ, ਵਾਈਟ ਉਹ ਬਹੁਤ ਸੋਹਣਾ ਸਾਈਕਲ ਆ ਵਾਈਟ ਕਲਰ।
ਹਾਂਜੀ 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 ਬਾਈ।
ਹੌਲੀ ਹੌਲੀ ਚੀਜ਼ਾਂ, ਜਿਹੜੀ ਚੀਜ਼ ਵਿੱਚ ਤੁਸੀਂ ਤੁਹਾਡਾ ਫੋਕਸ ਵੱਧਦਾ, ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ। ਤੇ ਅਸੀਂ ਅੱਗੇ ਦੀ ਤਰ੍ਹਾਂ ਜਿਵੇਂ ਪੰਜ ਗਰਾਈ ਵਾਲੇ ਰਸਤੇ ਤੇ ਅਸੀਂ ਟਰਾਈ ਲੈਣ ਆਏ ਸੀ ਸਾਈਕਲਾਂ ਦੀ, ਤੇ ਮੇਰੇ ਕੋਲ ਗੈਂਟ ਸੀਗਾ ਤੇ ਬਾਈ ਕੋਲ ਪੰਜ ਸੌ ਚਾਲੀ ਬਿਟਵਿਨ ਤੇ ਸਕੌਟ ਤੇ ਆਏ ਆ ਸੱਜਣ ਮਿੱਤਰ ਅੱਜ ਵੀ ਸਾਡੇ ਕੋਲੇ ਨਵੇਂ, ਕਰਵਾਉਂਦੇ ਆ ਗੱਲਬਾਤ। ਹਾਂਜੀ ਬਾਈ ਜੀ, ਦੱਸਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਆਪਾਂ ਟਰਾਈ ਲੈਣ ਆਏ ਆ ਵੀਰੇ ਇੱਧਰ ਸਾਈਕਲਾਂ ਦੀ, ਕਿਵੇਂ ਲੱਗਿਆ ਚਲਾ ਕੇ ਬਾਈ?
ਵੀਰੇ ਵਧੀਆ, ਹਜੇ ਤੱਕ ਤਾਂ ਠੀਕ ਲੱਗਿਆ ਐਕਸਪੀਰੀਅੰਸ।
ਹਾਂਜੀ ਠੀਕ ਹੈ ਬਾਈ,
ਬਾਕੀ ਪਹਿਲਾਂ ਸਟਾਰਟਿੰਗ ਕਰਾਂਗੇ ਆਪਾਂ ਨੇੜੇ ਤੋਂ, ਹਨਾ, ਵੀ ਪੰਦਰਾਂ ਵੀਹ ਕਿਲੋਮੀਟਰ ਚਲਾਈਏ, ਹਨਾ।
ਠੀਕ ਹੈ ਵੀਰੇ।
ਆਪਾਂ ਜੇ ਆਪਾਂ ਸਿੱਧਾ ਹੀ ਤੁਰ ਪਈਏ, ਹਨਾ, ਪਹਿਲਾਂ ਵੀ ਸੌ ਦੋ ਸੌ ਕਿਲੋਮੀਟਰ ਤੇ ਰਾਹ 'ਚ ਕੋਈ ਪ੍ਰੋਬਲਮ ਆ ਜਾਵੇ, ਹਨਾ।
ਹਾਂਜੀ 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 ਸਹੀ ਹੈ ਵੀਰੇ,
ਉਹ ਕਹਿੰਦੇ ਵੀ ਨਾ ਵੀ ਸਾਹ ਵੀ ਪੱਕਣਾ ਚਾਹੀਦਾ।
ਸਹੀ ਹੈ ਵੀਰੇ। ਹਾਂ
ਗੇਅਰ ਦਾ ਮਤਲਬ ਇਹ ਨਹੀਂ ਹੈਗਾ ਵੀ ਗੇਅਰ ਲੱਗਿਆ ਵੀ ਤੁਸੀਂ ਸੌ ਦੋ ਸੌ ਲੈ ਜਾਓ, ਹਨਾ, ਕਿਤੇ ਵੀ ਚਲਾ ਕੇ।
ਹਾਂਜੀ ਹਾਂਜੀ ਹਾਂਜੀ
ਬਾਕੀ ਆਪਾਂ ਹੁਣ ਦੋ ਚਾਰ ਕਿਲੋਮੀਟਰ ਆਏ ਆ ਪਿੰਡ ਤੋਂ ਬਾਹਰ, ਤੇ ਕੋਈ ਇਦਾਂ ਦਾ ਫੀਲ ਨਹੀਂ ਹੋਇਆ ਹੈਗਾ, ਮਤਲਬ ਕਿ ਵੀ ਹਾਂ ਥਕਾਵਟ ਵਗੈਰਾ।
ਹਾਂਜੀ ਹਾਂਜੀ ਬਾਈ।
ਈਜ਼ੀ ਆ, ਬਾਕੀ ਕੰਡੀਸ਼ਨ ਵੀ ਠੀਕ ਆ, ਹੈਗੀ ਵਧੀਆ ਵਾ।
ਹਾਂਜੀ ਹਾਂਜੀ ਵੀਰੇ।
ਤੇ ਟਾਇਰ ਠੀਕ ਨੇ, ਮਗਰਲਾ ਟਾਇਰ ਥੋੜਾ ਠੀਕ ਆ, ਉਹ ਤਾਂ ਚਲੋ ਹਨਾ ਹੋ ਜਾਂਦਾ, ਆਪਾਂ ਸਰਵਿਸ ਮਾੜੀ ਮੋਟੀ ਕਰਵਾ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ। ਹਾਂਜੀ ਹਾਂਜੀ ਬਾਈ। ਹਾਂਜੀ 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 ਵੀਰੇ। ਹਾਂਜੀ
ਬਾਕੀ ਠੀਕ ਆ, ਗੇਅਰ ਗੂਰ ਵੀ ਈਜ਼ੀ ਪੈਂਦੇ ਨੇ ਤੇ ਠੀਕ ਆ ਕੰਡੀਸ਼ਨ।
ਠੀਕ ਆ ਬਾਈ।
ਵੀਰ ਨੂੰ ਮੈਂ ਮਤਲਬ ਚਾਰ ਕੁ ਦਿਨ ਪਹਿਲਾਂ ਗਿਆ ਸੀਗਾ, ਤਿੰਨ ਚਾਰ ਦਿਨ ਦੇ ਵਿੱਚ ਵਿੱਚ ਆਪਾਂ ਨੂੰ ਮਤਲਬ ਕਿ ਮੁਹੱਈਆ ਕਰਵਾਤਾ ਵੀਰ ਨੇ।
ਹਾਂਜੀ ਠੀਕ ਆ ਬਾਈ, ਧੰਨਵਾਦ ਜੀ, ਸ਼ੁਕਰੀਆ ਬਾਈ, ਸ਼ੁਕਰੀਆ।
ਹਾਂਜੀ, ਠੀਕ ਵਧੀਆ ਵਾ ਸਾਈਕਲ ਵੀਰੇ। ਹਾਂਜੀ
ਤੇ ਤੇ ਚੱਲਦੇ ਆ ਬਾਈ ਆਪਾਂ ਘਰ ਨੂੰ, ਬਸ ਉੱਥੇ ਜਾ ਕੇ ਕਰਦੇ ਆ ਗੱਲਾਂ ਬਾਤਾਂ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ, ਓਕੇ ਜੀ, ਧੰਨਵਾਦ।
ਤੇ ਠੀਕ ਆ ਬਾਈ ਜੀ, ਚੱਲਦੇ। ਤੇ ਪੰਜ ਸੌ ਚਾਲੀ ਦੀ ਤੁਸੀਂ ਕੰਡੀਸ਼ਨ ਆਪ ਚੈੱਕ ਕਰ ਸਕਦੇ ਹੋ ਵੀ ਕਿਵੇਂ ਦਿਖ ਰਿਹਾ ਤੁਹਾਨੂੰ ਸਾਈਕਲ, ਠੀਕ ਹੈ ਜੀ। ਤੇ ਬਾਕੀ ਇਹਦੇ ਨੌ ਤਿੰਨ ਗੇਅਰ ਹੁੰਦੇ ਆ, ਐਲਟਸ ਦਾ ਇਹਦੇ ਸਾਰਾ ਸ਼ਿਮਾਨੋ ਦਾ ਐਲਟਸ ਲੱਗਿਆ ਹੁੰਦਾ, ਤੇ ਸ਼ਿਫਟਰ ਵਗੈਰਾ ਵੀ ਇਹਦੇ ਉਹ, ਤੇ ਸੌਕਰ ਲੌਕ ਆਊਟ ਆ ਗਿਆ, ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ। ਤੇ ਇਹ ਆਪਣਾ ਤੀਜਾ ਚੌਥਾ ਸਾਈਕਲ ਜਾ ਰਿਹਾ ਪੰਜ ਸੌ ਚਾਲੀ। ਠੀਕ ਹੈ ਵੀਰੇ,
ਇਹ ਵੀ ਚਲਾਉਣੀ ਸਾਰਾ ਕੁਝ ਲੱਗ ਮੈਂ
ਕਾਫੀ ਕੁਛ ਆ ਜਾਂਦਾ ਵੀਰੇ ਇਹਦੇ।
ਜਿਹੜਾ ਲੌਕਆਊਟ ਹੋ ਰਿਹਾ ਵਾ ਜਿੱਦਾਂ ਇਹਦਾ, ਇਹਦੀ ਕੀ ਮਤਲਬ ਕਿ ਹੁੰਦੀ ਹੈ ਰਿਪੇਅਰ ਵਗੈਰਾ?
ਹਾਂਜੀ ਵੀਰੇ, ਡਕੈਥਲੋਨ ਚੋਂ ਹੀ ਉੱਥੋਂ ਵਧੀਆ ਰਹਿੰਦਾ ਬਾਈ ਸਰਵਿਸ ਦਾ।
ਹਾਂ, ਠੀਕ ਆ, ਉੱਥੇ ਬਸ ਲੁਧਿਆਣੇ ਦਾ ਗੇੜਾ ਨਿਕਲ ਜੂਗਾ।
ਹਾਂ ਉੱਥੋਂ ਹੀ ਸੈੱਟ। ਹਾਂ ਹਾਂ ਵੀਰੇ, ਹਾਂ ਉੱਥੋਂ ਸਹੀ ਹੈ।
ਆਨੰਦ ਤਾਂ ਹੈਗਾ ਵਾ। ਉਹ ਬਲਵਿੰਦਰ ਨਹੀਂ ਕਿ ਨੇਹ ਹੁਣੀ ਨੇਹ ਉਹ ਮੋਗੇ ਦਾ ਮੁੰਡਾ।
ਹਾਂ ਹਾਂਜੀ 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 ਜਾਣਦਾ ਬਾਈ ਮੈਂ, ਰਾਜਪੁਰੇ ਤੋਂ, ਰਾਜਪੁਰੇ ਤੋਂ।
ਹਾਂ, ਤੇ ਅੱਜ ਉਹੀ ਗੱਲ ਕਹਿੰਦਾ ਯਾਰ ਜੇ ਤੁਸੀਂ ਦੇਸੀ ਸਾਈਕਲ ਲੈ ਲਓ, ਫਿਰ ਤੁਹਾਨੂੰ ਇਮੋਸ਼ਨਲ ਸੀਨ ਕ੍ਰੀਏਟ ਕਰਨੇ ਪੈਂਦੇ ਨੇ ਵੀ ਮੇਰੀ ਟਿਊਬ ਪਾੜ ਗਈ, ਮੇਰਾ ਜੀ ਵੀ ਚਲਾਈ ਸੀ ਯਾਦ।
ਹਾਂਜੀ ਕਰਨੇ ਪੈਂਦੇ ਆ ਬਾਈ। ਹਾਂਜੀ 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 ਉਹੀ ਚੀਜ਼ ਆ ਵੀਰੇ।
ਕਾਲੀ ਵਗੈਰਾ ਹੁੰਦੀ ਹੈ, ਮਿੱਟੀ ਮੁੱਟੀ ਨੇ ਹੁੰਦੀ ਆ।
ਵੀਰੇ ਇਹ ਨਾ ਮੈਂ ਤੁਹਾਨੂੰ ਦੱਸਦਾ, ਜਿਵੇਂ ਇਹਨੂੰ ਕੇਸ ਨਹੀਂ ਨਹੀਂ ਲਿਊਬ ਨਾਲ ਨਹੀਂ ਹੁੰਦੀ ਵੀਰੇ।
ਉਹਨਾਂ ਤਾਂ ਨਹੀਂ ਹੁੰਦੀ।
ਇੱਕ ਨਾ ਇਹਨੂੰ ਜਿਹੜੀ ਕੈਸਟ ਹੈ ਇਹਦੀ, ਜਦੋਂ ਆਪਾਂ ਤੁਸੀਂ ਚਲਾ ਹੁਣ ਚਲਾਇਆ ਕਰੋਗੇ ਸਾਈਕਲ, ਇਹਨੂੰ ਨਾ ਵੀਰੇ ਬੁਰਸ਼ ਰੱਖ ਲੈਣਾ ਇੱਕ।
ਮੈਂ ਤੁਹਾਨੂੰ ਹਾਂ ਦੇਖਿਆ, ਉਹ ਵੀ ਮੈਂ ਲੈ ਕੇ ਜਾਊਂਗਾ ਫਿਰ ਕੋਈ ਨਾ, ਪੂਰੀ ਕਿੱਟ ਲੈ ਕੇ।
ਹਾਂ, ਉਹ ਬੁਰਸ਼ ਉਹ ਬੁਰਸ਼ ਵਗੈਰਾ ਨਾ ਤੁਸੀਂ ਨਹੀਂ ਉਹਦਾ ਚਾਹੇ ਆਨਲਾਈਨ ਹੀ ਮੰਗਾ ਲਿਓ ਬਾਈ। ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ। ਤੇ ਅੱਜ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਸੱਜਣ ਵੀਰ ਆਪਣੇ ਕੋਲ ਪਹੁੰਚੇ ਅੱਜ ਸਾਈਕਲ ਲੈਣ। ਕਰਦੇ ਹਾਂ ਗੱਲਬਾਤ, ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਦੱਸਿਓ ਵੀਰੇ ਕਿੱਥੋਂ ਆਏ ਤੁਸੀਂ, ਕਿਹੜਾ ਜ਼ਿਲ੍ਹਾ ਆਪਣਾ, ਕਿਹੜਾ ਸਾਈਕਲ ਲਿਆ ਤੁਸੀਂ?
ਹਾਂ ਹਾਂਜੀ ਵੀਰੇ, ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਆਪਣਾ ਖੇੜਾ, ਮੰਡੀ ਅਹਿਮਦਗੜ੍ਹ ਦੇ ਨਾਲ ਹੀ ਆ, ਜ਼ਿਲ੍ਹਾ ਲੁਧਿਆਣਾ ਪੈਂਦਾ।
ਠੀਕ ਠੀਕ ਹੈ ਵੀਰੇ, ਠੀਕ ਹੈ ਵੀਰੇ,
ਹਾਂਜੀ ਹਾਂਜੀ। ਤੇ ਆਪਾਂ ਨੂੰ ਵੀਰ ਨੇ ਦਿੱਤਾ ਬਿਟਵਿਨ ਪੰਜ ਸੌ ਚਾਲੀ, ਤੇ ਇਹ ਵਿਦ ਹਾਈਡ੍ਰੋਲਿਕ ਇਹਦੇ ਆ ਡਿਸਕ ਆ, ਸਾਰੀ ਮੂਹਰੀ ਸਸਪੈਂਸ਼ਨ ਆ, ਤੇ ਟਾਇਰ ਵੀ ਠੀਕ ਨੇ।
ਠੀਕ ਹੈ ਵੀਰੇ। ਹਾਂਜੀ ਬਾਈ,
ਸਾਰਾ ਚਲਾਈ ਆ ਅਸੀਂ, ਪੰਜ ਸੱਤ ਕਿਲੋਮੀਟਰ ਚਲਾਇਆ, ਵਧੀਆ ਵਾ।
ਠੀਕ ਹੈ ਵੀਰੇ,
ਤੇ ਨਾਰਮਲ ਦਾ ਐ ਹੁੰਦਾ ਕਿਉਂਕਿ ਕੱਲ੍ਹ ਨੂੰ ਆਪਾਂ ਮਤਲਬ ਕਿ ਮਾਊਂਟੇਨ ਦਾ ਕੋਈ ਲੰਬਾ ਰੂਟ ਕਰਨਾ ਹੋਵੇ ਤਾਂ ਆਪਾਂ ਨੂੰ ਐਮ ਟੀ ਵੀ ਚਾਹੀਦਾ ਹੁੰਦਾ ਨਾ, ਤੇ ਇਦੋਂ ਬਿਹਤਰ ਆ ਕਿ ਆਪਾਂ ਫਿਰ ਦੋਨਾਂ ਜਿਹੜੀਆਂ ਹਨਾ ਕੰਮ ਆ ਜਾਵੇ, ਵੀ ਨਾਰਮਲ ਵੀ ਕੰਮ ਆ ਜਾਵੇ ਛੋਟੇ ਟੂਰਾਂ ਲਈ ਤੇ ਪਹਾੜਾਂ ਪਹੂੜਾਂ ਲਈ ਜਿਵੇਂ ਹਨਾ ਆਪਾਂ ਕਰਨਾ।
ਠੀਕ ਹੈ ਵੀਰੇ, ਠੀਕ ਹੈ ਬਾਈ।
ਕੰਡੀਸ਼ਨ ਵੀਰ ਦੀ ਜਮੇ ਓਕੇ ਆ ਪੂਰੀ, ਮਤਲਬ ਕਿ ਵਧੀਆ ਅੱਸੀ ਨੱਬੇ ਪਰਸੈਂਟ ਹੈਗਾ ਸਾਈਕਲ ਪੂਰਾ।
ਤੇ ਜਿਵੇਂ ਵੀਰੇ ਆਪਾਂ ਚਲੋ ਤੁਹਾਨੂੰ ਫੋਟੋਆਂ ਵਗੈਰਾ ਭੇਜੀਆਂ ਸੀ ਹਨਾ, ਤੇ ਕਈ ਵਾਰ ਚਲੋ ਫੋਟੋ ਤੇ ਵੀ ਜੱਜ ਕਰਨਾ ਔਖਾ ਹੋ ਜਾਂਦਾ, ਕਈ ਵਾਰ ਆਪਾਂ ਐਡੀਟਿੰਗ ਹੁੰਦੀ ਆ ਫੋਟੋ ਜਾਂ ਕੁਝ ਹੋਰ ਹਨਾ।
ਹਾਂਜੀ, ਔਖਾ ਹੋ ਜਾਂਦਾ, ਹਾਂ ਬਿਲਕੁਲ। ਹਾਂਜੀ
ਤੇ ਉਰੇ ਆ ਕੇ ਵੀਰੇ ਆਹੀ ਗੱਲ ਆ ਵੀ ਇਹਦੀ ਦੇਖ ਲਓ ਤੁਹਾਨੂੰ ਹੁਣ ਕੰਡੀਸ਼ਨ ਕਿਵੇਂ ਆ ਬਾਈ ਹਨਾ ਜਮਾਂ।
ਹਾਂ, ਕੰਡੀਸ਼ਨ ਵੀਰੇ ਬਿਲਕੁਲ ਠੀਕ ਆ, ਤੇ ਨਾਲੇ ਕੰਡੀਸ਼ਨ ਵੀ ਚਲਾ ਕੇ ਪਤਾ ਲੱਗ ਗਿਆ, ਤੇ ਬਾਕੀ ਗੇਅਰ ਗੂਰ ਵੀ ਮੈਂ ਦੇਖੇ ਨੇ ਬਦਲ ਕੇ, ਠੀਕ ਆ ਜਾਂਦੀ, ਓਕੇ ਆ ਪ੍ਰੋਗਰਾਮ ਪੂਰਾ।
ਠੀਕ ਹੈ ਵੀਰੇ, ਹਾਂਜੀ ਸਮੂਥ, ਹਾਂਜੀ ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਸਹੀ ਹੈ।
ਤੇ ਜਿਵੇਂ ਲੌਂਗ ਰੂਟ ਲਈ ਚਲੋ ਜਾਣਾ, ਉਹ ਇੱਕ ਅੱਧੀ ਵੀਰੇ ਸਰਵਿਸ ਹੋ ਜਾਣੀ ਆ ਬਾਈ, ਉਹ ਕੋਈ ਚੱਕਰ ਨਹੀਂ।
ਹਾਂ ਉਹ ਤਾਂ ਚਲੋ ਜ਼ਰੂਰੀ ਹੁੰਦੀ ਹੈ ਸਰਵਿਸ ਤਾਂ, ਆਪਾਂ ਕੁਝ ਵੀ ਆ ਨਾ ਕਰਾਉਂਦੇ ਆ, ਕੋਈ ਆਪਾਂ ਚੀਜ਼ ਹੋਰ ਵੀ ਖਰੀਦ ਕੇ ਲਿਆਉਂਦੇ ਆ, ਉਹ ਤਾਂ ਫਿਰ ਵੀਰੇ ਕਰਾਉਣੀ ਪੈਂਦੀ ਆ।
ਹਾਂ, ਉਹ ਜ਼ਰੂਰੀ ਆ ਹਰੇਕ ਲਈ। ਹਾਂਜੀ ਹਾਂ, ਹਾਂਜੀ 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 ਵੀਰੇ, ਹਾਂਜੀ ਹਾਂ,
ਇੱਕ ਵਾਰੀ ਬੰਦਾ ਆਪਦੇ ਵੱਲੋਂ ਹੱਥ ਫਰਾਉਂਦਾ ਹੀ ਆ ਨਾ।
ਹਾਂਜੀ ਹਾਂ। ਤੇ ਬਾਕੀ ਜਿਵੇਂ ਚਲੋ ਆਪਾਂ ਰਾਈਡ ਲਈ ਆ, ਉਹ ਪ੍ਰੋਪਰ ਬਾਈ ਓਕੇ ਆ ਚੀਜ਼ ਹਨਾ।
ਹਾਂਜੀ ਹਾਂ, ਰਾਈਡ ਵੀਰੇ ਪੂਰੀ ਜਮਾਂ ਓਕੇ ਆ, ਕੋਈ ਪਤਾ ਨਹੀਂ ਲੱਗਦਾ ਹੈਗਾ।
ਹਾਂ, ਉਹ ਚੀਜ਼ ਓਕੇ ਆ। ਹਾਂਜੀ
ਜਿਵੇਂ ਸਾਈਕਲ ਪਹਿਲਾਂ ਆਪਣੇ ਇੱਕ ਮਿੱਤਰ ਦੇ ਉਹਨਾਂ ਨੇ ਕਿਸੇ ਨੂੰ ਆਪਦੇ ਭਤੀਜੇ ਨੂੰ ਲੈ ਕੇ ਦਿੱਤਾ ਸੀ, ਉਹ ਮਤਲਬ ਕਿ ਭਾਰਾ ਬਹੁਤ ਸੀ, ਮਹਿੰਗਾ ਵੀ ਮਿਲਿਆ ਸੀ ਇੱਥੋਂ ਅਹਿਮਦਗੜ੍ਹ ਤੋਂ, ਤੇ ਉਹਦੇ ਮਤਲਬ ਕਿ ਤਾਂ ਪਤਾ ਨਹੀਂ ਲੱਗਦਾ ਇਦਾਂ ਚਲਾਉਣਾ ਜਿੱਦਾਂ ਆਪਣਾ ਕਾਰ ਚੱਲਦੀ ਐ, ਨਹੀਂ ਮਤਲਬ ਕਿ ਬਹੁਤ ਰੈਲਾ ਚੱਲਦਾ ਸਾਈਕਲ।
ਠੀਕ ਠੀਕ ਹੈ ਬਾਈ। ਹਾਂ ਹਾਂਜੀ ਸਹੀ ਸਹੀ ਹੈ ਵੀਰੇ, ਸਹੀ ਹੈ।
ਹਾਂਜੀ ਹਾਂਜੀ
ਤੇ ਵੀਰੇ ਇੱਕ ਮੈਸੇਜ ਦਿਓ ਥੋੜ੍ਹਾ ਜਿਹਾ ਆਪਣਾ ਵੀਡੀਓ ਦੇ ਵਿੱਚ ਹੁੰਦਾ ਵੀ ਜੋ ਆਪਣੇ ਜ਼ਿਆਦਾ ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ੇ 'ਚ ਰੁੱਝੀ ਆ, ਉਹਦਾ ਵੀਰੇ ਜਿਵੇਂ ਜ਼ਿਆਦਾ ਦਲਦਲ 'ਚੋਂ ਨਿਕਲਿਆ ਜਾਵੇ, ਕੋਈ ਮੈਸੇਜ ਛੋਟਾ ਜਿਹਾ ਬਾਈ।
ਹਾਂਜੀ ਹਾਂਜੀ ਬਿਲਕੁਲ। ਵੀਰੇ ਇਹੀ ਆ ਦੇਖੋ, ਜਿਵੇਂ ਤੁਹਾਡੀਆਂ ਚਲੋ ਵੀਡੀਓ ਵੀ ਆ ਰਹੀਆਂ ਨਾ, ਦੇਖ ਕੇ ਬਹੁਤ ਫਰਕ ਪਿਆ ਵੀ ਆ, ਤੇ ਫਰਕ ਪਿਆ, ਤੁਸੀਂ ਖੇਡਾਂ ਨਾਲ ਜੁੜ ਸਕਦੇ ਹੋ।
ਹਾਂਜੀ ਠੀਕ ਹੈ ਬਾਈ।
ਚੀਜ਼ ਪਾਸੇ ਜਾਓਗੇ ਨਹੀਂ ਨਾ ਤੁਸੀਂ ਉਹੋ ਜਿਹੇ ਬੰਦਿਆਂ ਕੋਲ ਖੜੋਗੇ, ਹਨਾ, ਤੇ ਤੁਹਾਡਾ ਆਟੋਮੈਟਿਕ ਉਹ ਚੇਂਜ ਹੋ ਜਾਣਾ।
ਹਾਂ ਹਾਂ- ਹਾਂਜੀ ਹਾਂਜੀ ਵੀਰੇ।
ਤੁਹਾਡੇ ਮਨ ਚ ਆਊਗਾ ਵੀ ਹਾਂ, ਮੈਂ ਵੀ ਕੁਝ ਕਰਾਂ, ਵੀ ਇਹ ਚੀਜ਼ਾਂ ਤੋਂ ਮਤਲਬ ਕਿ ਇੱਧਰ ਪੈਸੇ ਖਰਚਣਾ, ਉੱਧਰ ਕੁਝ ਜੋੜ ਕੇ ਆਪਦੇ ਵਾਸਤੇ ਕਰੋ, ਕੁਝ ਦੁਨੀਆ ਆਪਦਾ ਚਿਹਰਾ ਬਣਾਓ, ਹਨਾ।
ਹਾਂਜੀ ਬਾਈ। ਹਾਂਜੀ ਬਾਈ। ਸਹੀ ਹੈ ਬਾਈ। ਹਾਂਜੀ ਹਾਂਜੀ।
ਤੁਸੀਂ ਸਾਰੇ ਵੀਰਾਂ ਨੂੰ ਘੁੱਦੇ ਹੋਣਾ ਨੂੰ, ਦੇਵ ਉਹਨਾਂ ਨੂੰ ਜਾਣਦੇ, ਉਹਨਾਂ ਨੇ ਆਪਦਾ ਇੱਕ ਮਿਹਨਤ ਲੱਗੀ ਆ ਉਹਨਾਂ ਦੀ, ਹਨਾ, ਉਹਨਾਂ ਦਾ ਚਿਹਰਾ ਬਣਿਆ ਤੇ ਉਹਨਾਂ ਤੋਂ ਸਾਰੇ ਮੋਟੀਵੇਟ ਹੋਏ ਨੇ ਤੇ ਉਹ ਬਾਈ ਐਪਰੀਸ਼ੀਏਟ ਵੀ ਕਰਦੇ ਨੇ।
ਹਾਂਜੀ ਹਾਂਜੀ ਬਾਈ। ਸਹੀ ਹੈ ਬਾਈ।
ਕਦੋਂ ਉਹਨਾਂ ਨੂੰ ਮੈਸੇਜ ਕਰੀਦਾ ਤਾਂ ਉਹ ਰਿਪਲਾਈ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਬਾਈ। ਹਾਂ-
ਬਾਕੀ ਵੀਰ ਹੁਣੀ ਰੁੱਖ ਵੀ ਲਗਾਉਂਦੇ ਨੇ, ਮੈਂ ਦੇਖਿਆ ਆਪਣੇ ਆਇਆ, ਮੈਂ ਗੱਲ ਕਰਦਾ ਆਉਂਦਾ ਸੀ।
ਹਾਂਜੀ ਹਾਂਜੀ ਬਾਈ, ਜੰਗਲ ਜੰਗਲ ਲਾਇਆ ਬਾਈ ਉਹਨਾਂ ਨੇ।
ਹਾਂ, ਬਹੁਤ ਵਧੀਆ ਵੀਰੇ, ਹਨਾ, ਸਾਰੇ ਤੁਸੀਂ ਖੇਡਾਂ ਵੱਲ ਆਓ।
ਹਾਂਜੀ। ਤੇ ਸਹੀ ਆ ਬਾਈ, ਸਹੀ ਆ। ਤੇ ਵੱਡੀ ਗੱਲ ਆ ਬਾਈ, ਉਹਨਾਂ ਨੂੰ ਆਪਾਂ ਸਾਈਕਲ ਅੱਜ ਦਿੱਤਾ ਗਾ ਪੰਜ ਸੌ ਚਾਲੀ ਬਿਟਵਿਨ, ਡਬਲ ਡਿਸਕ ਬ੍ਰੇਕ ਦੇ ਵਿੱਚ, ਸੌਕਰ ਲੌਕਆਊਟ, ਹਾਈਡ੍ਰੋਲਿਕ ਬ੍ਰੇਕਾਂ, ਸਾਰਾ ਐਲੂਮੀਨੀਅਮ ਦੇ ਵਿੱਚ ਸਾਈਕਲ। ਆਪਾਂ ਤੋਂ ਜਿਵੇਂ ਕਈ ਸੱਜਣ ਮਿੱਤਰ ਵੀਰ ਆਪਾਂ ਤੋਂ ਸਾਈਕਲ ਲੈ ਕੇ ਟੂਰ ਤੇ ਨਿਕਲੇ ਵੀ ਹੋਇਆ, ਕੋਈ ਪੰਜ ਤਖਤਾਂ ਦੀ ਯਾਤਰਾ ਤੇ ਗਿਆ ਹੋਇਆ, ਕੋਈ ਸ਼੍ਰੀ ਹੇਮਕੁੰਟ ਸਾਹਿਬ ਜਾ ਕੇ ਆਇਆ ਹਨਾ, ਤੇ ਕੋਈ ਸ਼ਿਮਲੇ ਦੇ ਵੱਲ ਜਾ ਕੇ ਆਇਆ ਗਾ।
ਬਿਲਕੁਲ।
ਇਹ ਜਾਣੀ ਟੂਰੇ ਟੂਰ ਲਈ ਬਹੁਤ ਵਧੀਆ ਚੀਜ਼ ਆ। ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ, ਨੌ ਤਿੰਨ ਗੇਅਰ ਦੇ ਵਿੱਚ ਸਾਈਕਲ ਆ ਗਿਆ ਤੇ ਟਰਾਈ ਅਸੀਂ ਲਈ ਆ। ਕੰਡੀਸ਼ਨ ਤੁਸੀਂ ਇਕੱਲੇ ਇਕੱਲੇ ਚੀਜ਼ ਦੀ ਚੈੱਕ ਕਰ ਸਕਦੇ ਹੋ, ਜਿਵੇਂ ਹਜੇ ਸਟਿੱਕਰ ਵਗੈਰਾ ਉਹ ਵੀ ਪ੍ਰੋਪਰ ਲੱਗੇ ਹੋਏ ਆ, ਜਿਵੇਂ ਆਹ ਥੱਲੇ ਵਾਲੇ ਸਟਿੱਕਰ ਹੁੰਦੇ ਆ ਨਵੇਂ ਬਾਈ, ਇਹ ਵੀ ਪੂਰੇ ਹਜੇ ਪ੍ਰੋਪਰ ਲੱਗੇ ਹੋਏ ਆ। ਤੇ ਹਾਈਡ੍ਰੋਲਿਕ ਬ੍ਰੇਕਾਂ, ਵੱਡੀ ਗੱਲ ਆ ਬਿਟਵੈਨ ਦੇ ਟਾਇਰ ਹਜੇ ਨਾਲ ਦੇ। ਤੇ ਸ਼ੁਕਰੀਆ ਵੀਰੇ ਤੁਹਾਡਾ ਬਹੁਤ ਬਹੁਤ, Akaal Old Cycle ਸੇਵਾ ਦਾ ਮੌਕਾ ਦਿੱਤਾ ਬਾਈ, ਤੇ ਤੇ ਅੱਗੇ ਵੀਰੇ ਜਰੂਰ ਸ਼ੇਅਰ ਕਰਿਓ ਹਨਾ।
ਧੰਨਵਾਦ ਵੀਰੇ ਤੁਹਾਡਾ ਵੀ ਬਹੁਤ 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 ਵਧੀਆ ਸਾਈਕਲ ਮਿਲਿਆ। ਨਹੀਂ ਨਹੀਂ, ਜ਼ਰੂਰ ਜ਼ਰੂਰ ਕਰਾਂਗੇ, ਹਾਂਜੀ ਜ਼ਰੂਰ ਵੀਰੇ।
ਹਾਂਜੀ ਹਾਂ, ਸ਼ੁਕਰੀਆ ਬਾਈ, ਧੰਨਵਾਦ ਜੀ।